ਪ੍ਰੋਬਲਮ ਹੈ ਜਿਹੜੀ ਫਿਲਹਾਲ ਇਹਨੂੰ ਉਹ ਗਰਦਨ ਇਹਦੀ ਜਿਹੜੀ ਹੈ ਧੌਣ ਹੋਲਡ ਨਹੀਂ ਕਰ ਸਕਦੀ ਔਰ ਬੈਠ ਨਹੀਂ ਸਕਦੀ, ਔਰ ਸਮਾਂ ਕਰਕੇ ਜਿਹੜੀਆਂ ਕੰਪਲਿਕੇਸ਼ਨਸ ਨੇ ਉਹ ਇਨਕਰੀਜ਼ ਹੋ ਜਾਂਦੀਆਂ। ਔਰ ਡਾਕਟਰਸ ਦੇ ਕਹਿਣ ਮੁਤਾਬਕ ਔਰ ਜੋ ਫਿਲਹਾਲ ਅ, ਹੁਣ ਤੱਕ ਦੀ ਸਟੱਡੀ ਹੈ ਕਿ ਜਿਹੜੇ ਐਸ ਐਮ ਏ ਟਾਈਪ ਵਨ ਦੇ ਬੱਚੇ ਆ, ਦੋ ਸਾਲ ਉਹਨਾਂ ਦਾ ਲਾਈਫ ਸਪੈਨ ਹੈ। ਪਰ ਇਹਦਾ ਅ, ਜਿਹੜਾ ਟ੍ਰੀਟਮੈਂਟ ਹੈ ਉਹ ਵੀ ਹੈ। ਅ, ਸੋ ਏਮਸ ਨਵੀਂ ਦਿੱਲੀ ਮੁਤਾਬਕ ਜੋ ਉਹਨਾਂ ਨੇ ਪ੍ਰੈਸਕ੍ਰਾਈਬ ਕੀਤਾ ਹੈ, ਅ, ਜੋ ਇੰਜੈਕਸ਼ਨ ਹੈ, ਤਾਂ ਉਹਦੀ ਜਿਹੜੀ ਕੀਮਤ ਹੈ ਉਹ ਸਾਢੇ ਚੌਦਾਂ ਕਰੋੜ ਰੁਪਏ ਹੈ। ਸੋ ਇਬਾਦਤ ਦੇ ਪੇਰੈਂਟਸ ਜਿਹੜੇ ਹੈ ਉਹ ਮੋਗਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਫਾਰਮਿੰਗ ਕਮਿਊਨਿਟੀ ਤੋਂ ਹੈ। ਸੋ ਇੰਨੀ ਵੱਡੀ ਜਿਹੜੀ ਅਮਾਉਂਟ ਹੈ ਉਹ ਕਿਸੇ ਵੀ ਆਮ ਸਧਾਰਨ ਫੈਮਿਲੀ ਦੇ ਲਈ ਜਿਹੜੀ ਇਕੱਠੀ ਕਰਨੀ ਹੈ, ਉਹ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ। ਸੋ ਇਹਦੇ ਲਈ ਅਸੀਂ ਅ, ਜੋ ਹੈ ਇਸ ਰੀਜਨ ਦੇ, ਸਾਡਾ ਜਿਹੜਾ ਉੱਤਰੀ ਭਾਰਤ ਹੈ, ਇਸ ਸਾਰੀ ਰੀਜਨ ਦੇ ਲੋਕਾਂ ਦੀ ਜਿਹੜੀ ਹੈ, ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ, ਹਿਮਾਚਲ, ਸਭ ਦੀ ਅ, ਜਿਹੜੀ ਆ ਸਾਰੇ ਹਿੰਦੁਸਤਾਨੀਆਂ ਦੀ ਅਸੀਂ ਮਦਦ ਚਾਹੁੰਦੇ ਹਾਂ ਕਿ ਇਬਾਦਤ ਦੀ ਜਿਹੜੀ ਲਾਈਫ ਆ ਉਹਨੂੰ ਬਚਾਉਣ ਦੇ ਲਈ ਜਿਹੜਾ ਹੈ ਇਹ ਸਾਢੇ ਚੌਦਾਂ ਕਰੋੜ ਰੁਪਏ ਦੀ ਜਿਹੜੀ ਕਲੈਕਸ਼ਨ ਹੈ, ਇਹ ਅਸੀਂ ਅ, ਸਾਰੇ ਲੋਕਾਂ ਦੇ ਸਹਿਯੋਗ ਨਾਲ ਕਰਨੀ ਚਾਹੁੰਦੇ ਹਾਂ। ਸੋ ਜਿਹੜੀ ਫੈਮਿਲੀ ਹੈ, ਅ, ਕੋਈ ਇਦਾਂ ਦੇ ਸੈਲੀਬ੍ਰਿਟੀਜ਼ ਜਾਂ ਜਿਹੜੇ ਸਾਡੇ ਸੈਲੀਬ੍ਰਿਟੀ ਆ, ਪੰਜਾਬ ਦੇ ਬਹੁਤ ਸਾਰੇ ਸੈਲੀਬ੍ਰਿਟੀ ਆ, ਬਹੁਤ ਮਦਦ ਮਦਦ ਕਰਦੇ ਆ ਲੋਕਾਂ ਦੀ। ਸੋ ਉਹਨਾਂ ਤੱਕ ਅਪਰੋਚ ਕਰਨਾ, ਸੈਲੀਬ੍ਰਿਟੀਜ਼ ਤੱਕ ਜਾਂ ਅ, ਮੁੱਖ ਮੰਤਰੀ ਸਾਹਿਬ ਤੱਕ ਵੀ ਫਿਲਹਾਲ ਇਹਨਾਂ ਨੇ ਅਜੇ ਅਪਰੋਚ ਨਹੀਂ ਕੀਤੀ, ਇਲੈਕਸ਼ਨ 'ਚ ਬਿਜ਼ੀ ਸੀ। ਸੋ ਇਹਨਾਂ ਦੇ ਲਈ ਇੰਨਾ ਸੌਖਾ ਨਹੀਂ ਹੈ, ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਸਾਡੇ ਸੈਲੀਬ੍ਰਿਟੀਜ਼ ਨੇ, ਹਿੰਦੁਸਤਾਨ ਦੇ ਜੋ ਸੈਲੀਬ੍ਰਿਟੀਜ਼ ਨੇ, ਉਹ ਇਦਾਂ ਦੀਆਂ ਫੈਮਿਲੀਜ਼ ਦੀ ਮਦਦ ਕਰਦੇ ਆ, ਬੱਚਿਆਂ ਦੀ ਮਦਦ ਕਰਦੇ ਆ। ਸੋ ਇਹਦੇ ਲਈ ਵੀ ਉਹ ਸਾਰੇ ਅੱਗੇ ਆਉਣ। ਔਰ ਇਸ ਰੀਜਨ ਦੇ ਜੋ ਸਾਡੇ ਇੰਡਸਟਰੀਅਲਿਸਟ ਨੇ ਉਹ ਬੜਾ ਅ, ਖੁੱਲ੍ਹ ਕੇ ਜਿਹੜਾ ਹੈਗਾ ਆ ਸਮਾਜਿਕ ਕੰਮਾਂ ਦੇ ਲਈ ਦਾਨ ਕਰਦੇ ਆ। ਸੋ ਇਹ ਬੱਚੀ ਦੀ ਜਾਨ ਬਚਾਉਣ ਦੇ ਲਈ ਇੱਕ ਹੰਭਲਾ ਹੈ, ਇੱਕ ਐਫਰਟ ਹੈ ਜਿਹਦੇ ਵਿੱਚ ਸਾਨੂੰ ਸਭ ਦੇ ਸਹਿਯੋਗ ਦੀ ਲੋੜ ਹੈ। ਅ, ਇਹ ਸੁਖਪਾਲ ਸਿੰਘ ਉਹਨਾਂ ਦੀ ਇੱਕ ਵੱਡੀ ਬੇਟੀ ਹੈ ਦਸ ਕੁ ਸਾਲ ਦੀ, ਇਹ ਅ, ਛੋਟੀ ਬੇਟੀ ਹੈ।